Rajvir Jawanda ਤਾਂ ਚਲਾ ਗਿਆ, ਪਰ ਸਜ਼ਾ ਅੱਜ ਉਸ ਦੀ ਪਤਨੀ ਕਿਉਂ ਭੁਗਤ ਰਹੀ ਆ? ਉਹ ਇੱਕ ਔਰਤ ਆ ਜੋ ਅੱਜ ਵੀ ਸਾਹ ਲੈ ਰਹੀ ਆ ਆਪਣੇ ਨਿੱਕੇ ਨਿੱਕੇ ਬੱਚਿਆਂ ਨਾਲ, ਪਰ ਹਰ ਦਿਨ ਹਜ਼ਾਰ ਵਾਰ ਮਰ ਰਹੀ ਆ। ਰਾਜਵੀਰ ਜਵੰਦਾ ਦੀ ਪਤਨੀ, ਇੱਕ ਐਸੀ ਔਰਤ ਜਿਸ ਨੇ ਆਪਣਾ ਸੁਹਾਗ ਗਵਾ ਦਿੱਤਾ, ਪਰ ਦੁੱਖ ਤੋਂ ਵੱਧ ਉਸ ਨੂੰ ਲੋਕਾਂ ਦੇ ਸਵਾਲਾਂ ਨੇ ਮਾਰਿਆ। ਜਿਸ ਦਿਨ Rajvir Jawanda ਇਸ ਦੁਨੀਆ ਤੋਂ ਚਲਾ ਗਿਆ, ਉਸ ਦਿਨ ਹਰ ਕਿਸੇ ਨੇ ਅਫਸੋਸ ਕੀਤਾ, ਪਰ ਕੁਝ ਹੀ ਦਿਨਾਂ ਬਾਅਦ ਅਫਸੋਸ ਦੀ ਥਾਂ ਸ਼ੱਕ ਨੇ ਲੈ ਲਈ। ਅਚਾਨਕ ਸਾਰੇ ਸਵਾਲ ਉਸਦੀ ਪਤਨੀ ਵੱਲ ਮੋੜੇ ਜਾਣ ਲੱਗ ਪਏ। ਕੋਈ ਕਹਿੰਦਾ ਆ ਉਹ ਖੁਸ਼ ਨਹੀਂ ਸੀ, ਕੋਈ ਕਹਿੰਦਾ ਆ ਘਰ ਵਿੱਚ ਸਭ ਕੁਝ ਠੀਕ ਨਹੀਂ ਸੀ। ਕੋਈ ਬਿਨਾਂ ਸੋਚੇ ਉਸ ਔਰਤ ਨੂੰ ਦੋਸ਼ੀ ਬਣਾਉਣ ਲੱਗ ਪਿਆ। ਕੀ ਕਿਸੇ ਨੇ ਪੁੱਛਿਆ ਉਹ ਅੰਦਰੋਂ ਕਿੰਨੀ ਟੁੱਟੀ ਹੋਵੇਗੀ? ਕੀ ਕਿਸੇ ਨੇ ਸੋਚਿਆ ਜਿਸ ਨੇ ਆਪਣਾ ਸਭ ਕੁਝ ਗਵਾ ਦਿੱਤਾ, ਉਹ ਕਿਵੇਂ ਜੀ ਰਹੀ ਹੋਵੇਗੀ? ਸੋਸ਼ਲ ਮੀਡੀਆ ਤੇ ਉਸਦੀ ਖਾਮੋਸ਼ੀ ਨੂੰ ਉਸਦਾ ਗੁਨਾਹ ਬਣਾ ਦਿੱਤਾ ਗਿਆ। ਕੁਝ ਲੋਕਾਂ ਨੇ ਕਿਹਾ ਉਹ ਬੋਲਦੀ ਕਿਉਂ ਨਹੀਂ? ਕੁਝ ਨੇ ਕਿਹਾ ਉਹ ਸਾਹਮਣੇ ਕਿਉਂ ਨਹੀਂ ਆ ਰਹੀ? ਕੁਝ ਨੇ ਕਿਹਾ ਅੰਤਿਮ ਸੰਸਕਾਰ ਵਾਲੇ ਦਿਨ ਉਸਨੇ ਚਿੱਟਾ ਸੂਟ ਕਿਉਂ ਨਹੀਂ ਪਾਇਆ ਸੀ? ਤੇ ਕੁਝ ਨੇ ਕਿਹਾ ਜੇ ਬੇਕਸੂਰ ਆ ਤਾਂ ਉਹ ਖਾਮੋਸ਼ ਕਿਉਂ ਆ? ਪਰ ਕੀ ਹਰ ਖਾਮੋਸ਼ੀ ਜੁਰਮ ਹੁੰਦੀ ਆ? ਕੀ ਹਰ ਰੋਣਾ ਕੈਮਰੇ ਅੱਗੇ ਆ ਕੇ ਰੋਣਾ ਜ਼ਰੂਰੀ ਹੁੰਦਾ ਆ? ਕੀ ਦੁੱਖ ਮਨਾਉਣ ਦਾ ਵੀ ਕੋਈ ਤਰੀਕਾ ਹੁੰਦਾ ਆ? ਇੱਥੇ Rajvir Jawanda ਦਾ ਨਾਮ ਦੁਬਾਰਾ ਸਾਹਮਣੇ ਆਉਂਦਾ ਆ। ਰਾਜਵੀਰ ਇੱਕ ਅਜਿਹਾ ਨਾਮ ਜਿਸ ਦੀ ਆਵਾਜ਼ ਨੇ ਲੱਖਾਂ ਦਿਲਾਂ ਨੂੰ ਛੂਹਿਆ, ਜਿਸ ਦੀ ਮੌਤ ਨੇ ਸਾਰੇ ਪੰਜਾਬ ਨੂੰ ਹਿਲਾ ਦਿੱਤਾ। ਪਰ ਜਿਵੇਂ ਹੀ ਕੁਝ ਦਿਨ ਲੰਘੇ, ਦੁੱਖ ਦੀ ਥਾਂ ਸਵਾਲਾਂ ਨੇ ਲੈ ਲਈ ਅਤੇ ਉਹ ਸਵਾਲ ਰਾਜਵੀਰ ਦੀ ਮੌਤ ਤੋਂ ਹਟ ਕੇ ਉਸ ਦੀ ਪਤਨੀ ਵੱਲ ਮੋੜੇ ਜਾਣ ਲੱਗ ਪਏ। ਸਵਾਲ ਇਹ ਨਹੀਂ ਸੀ ਕਿ ਰਾਜਵੀਰ ਕਿਉਂ ਚਲਾ ਗਿਆ, ਸਵਾਲ ਇਹ ਬਣ ਗਿਆ ਕਿ ਉਸ ਦੀ ਪਤਨੀ ਦਾ ਕੀ ਰੋਲ ਸੀ। ਬਿਨਾਂ ਸਬੂਤ, ਬਿਨਾਂ ਸੱਚ, ਸਿਰਫ ਅਫਵਾਹਾਂ, ਕੁਝ ਪੁਰਾਣੀਆਂ ਗੱਲਾਂ, ਕੁਝ ਅਧੂਰੀਆਂ ਤਸਵੀਰਾਂ ਅਤੇ ਲੋਕਾਂ ਦੀ ਆਪਣੀ ਬਣਾਈ ਕਹਾਣੀ। ਸੱਚ ਇਹ ਆ, ਅੱਜ ਤੱਕ ਕਿਸੇ ਨੇ ਵੀ ਕੋਈ ਪੱਕਾ ਸਬੂਤ ਨਹੀਂ ਦਿੱਤਾ, ਨਾ ਕੋਈ ਅਧਿਕਾਰਿਕ ਬਿਆਨ, ਨਾ ਕੋਈ ਸੱਚੀ ਜਾਣਕਾਰੀ। ਸਿਰਫ ਸੋਸ਼ਲ ਮੀਡੀਆ ਦੀ ਅਦਾਲਤ, ਜਿੱਥੇ ਖਾਮੋਸ਼ੀ ਸਜ਼ਾ ਬਣ ਜਾਂਦੀ ਆ ਅਤੇ ਅਫਵਾਹਾਂ ਫੈਸਲਾ। Rajvir Jawanda ਤਾਂ ਚਲਾ ਗਿਆ, ਪਰ ਉਸ ਦੀ ਪਤਨੀ ਅੱਜ ਵੀ ਹਰ ਰੋਜ਼ ਇਸ ਅਦਾਲਤ 'ਚ ਖੜ੍ਹੀ ਆ। ਸਵਾਲ ਇਹ ਨਹੀਂ ਕਿ ਲੋਕ ਕੀ ਕਹਿ ਰਹੇ ਨੇ, ਸਵਾਲ ਇਹ ਆ ਕਿ ਸਾਨੂੰ ਇਹ ਹੱਕ ਆ ਕਿਸੇ ਦੀ ਜ਼ਿੰਦਗੀ ਨੂੰ ਇਸ ਤਰ੍ਹਾਂ ਨਿਸ਼ਾਨਾ ਬਣਾਉਣ ਦਾ? ਸ਼ਾਇਦ ਸੱਚ ਕੁਝ ਹੋਰ ਹੋਵੇ, ਸ਼ਾਇਦ ਸੱਚ ਕਦੇ ਸਾਹਮਣੇ ਹੀ ਨਾ ਆਵੇ ਅਤੇ ਸ਼ਾਇਦ ਸੱਚ ਸਿਰਫ ਰੱਬ ਨੂੰ ਹੀ ਪਤਾ ਹੋਵੇ। ਪਰ ਇੱਕ ਗੱਲ ਪੱਕੀ ਆ, ਬਿਨਾਂ ਸੱਚ ਜਾਣੇ ਕਿਸੇ ਨੂੰ ਦੋਸ਼ੀ ਬਣਾਉਣਾ ਸਭ ਤੋਂ ਵੱਡਾ ਗੁਨਾਹ ਹੁੰਦਾ ਆ। Rajvir Jawanda ਨੂੰ ਉਸਦੇ ਗੀਤਾਂ ਨਾਲ ਯਾਦ ਕਰੋ ਅਤੇ ਉਸਦੀ ਪਤਨੀ ਨੂੰ ਘੱਟੋ ਘੱਟ ਇਨਸਾਨ ਸਮਝ ਕੇ ਤਾਂ ਜੀਣ ਦਿਓ। ਯਾਰੋ, ਸਾਨੂੰ ਸਾਰੇ ਆਪਣੇ ਦੁੱਖ ਦਿਖ ਜਾਂਦੇ ਆ, ਪਰ ਸਾਨੂੰ ਕਿਸੇ ਹੋਰ ਦੇ ਨਹੀਂ ਦਿਖਦੇ। ਬਾਕੀ ਅਸੀਂ ਅੱਜ ਦੀ ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਹਾਂ ਤੇ ਵੀਡੀਓ ਨੂੰ ਇੱਕ ਲਾਈਕ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟਾਂ 'ਚ ਦੱਸਿਓ ਤੁਹਾਨੂੰ ਕੀ ਲੱਗਦਾ ਆ, ਇਹ ਸਵਾਲ ਸਾਨੂੰ ਉਠਾਉਣੇ ਚਾਹੀਦੇ ਆ ਜਾਂ ਨਹੀਂ।